ਸਤਿ ਸ਼੍ਰੀ ਅਕਾਲ ਜੀ, ਮੈਂ ਜਗਰੂਪ ਸਿੰਘ ਸੋਈ ਤੇ ਤੁਸੀਂ ਸਾਡੇ ਨਾਲ ਜੁੜੇ ਹੋ Daily Jagraon News ਦੇ ਨਾਲ। ਸੋ ਅਸੀਂ ਅੱਜ ਆਏ ਹਾਂ ਜੀ ਪੁਲਿਸ ਲਾਈਨ ਜਗਰਾਉਂ ਦੇ ਵਿੱਚ, ਜਿੱਥੇ ਕਿ ਐਸਐਸਪੀ ਡਾਕਟਰ ਅੰਕੁਰ ਗੁਪਤਾ ਜੀ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ। ਪ੍ਰੈਸ ਕਾਨਫਰੰਸ ਦੇ ਵਿੱਚ ਐਸਐਸਪੀ ਸਾਹਿਬ ਨੇ ਦੱਸਿਆ ਵਾ ਵੀ ਇੱਕ ਬਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ ਵਾਸੀ ਭਨੋੜ ਥਾਣਾ ਦਾਖਾ, ਜਿਹੜਾ ਕਿ ਇੱਕ ਫੌਜ ਦੇ ਵਿੱਚੋਂ ਭਰਤੀ ਹੋਇਆ ਸੀਗਾ ਨੌਜਵਾਨ, 4 ਸਾਲ ਦੀ ਨੌਕਰੀ ਹੋ ਗਈ ਸੀਗੀ, ਜਿਸ ਨੂੰ ਕਿ ਚਿੱਟੇ ਦੇ ਨਾਲ ਪੁਲਿਸ ਜਗਰਾਉਂ ਪੁਲਿਸ ਨੇ ਫੜਿਆ ਗਿਆ ਵਾ। ਸੋ ਜਦੋਂ ਬਾੜੀ ਖੇਤ ਨੂੰ ਖਾਣ ਲੱਗ ਜਾਵੇ ਤਾਂ ਇਸ ਖੇਤ ਦਾ ਰੱਬ ਹੀ ਰਾਖਾ ਹੁੰਦਾ ਵਾ। ਸੋ ਸਾਡੇ ਨੌਜਵਾਨ ਜਿਹੜੇ ਕਿ ਸਰਹੱਦਾਂ ਤੇ ਸਾਡੀ ਰਾਖੀ ਕਰਦੇ ਆ, ਉਹਨਾਂ ਵਿੱਚ ਕੁਝ ਇਹੋ ਜਿਹੇ ਬੰਦੇ ਵੀ ਹੁੰਦੇ ਆ ਜਿਹੜੇ ਇਹ ਗਲਤ ਕੰਮ ਗਲਤ ਰਾਹ ਤੇ ਪੈ ਜਾਂਦੇ ਆ। ਸੋ ਐਸਐਸਪੀ ਸਾਹਿਬ ਆਪਣੀ ਪ੍ਰੈਸ ਕਾਨਫਰੰਸ ਕਰ ਰਹੇ ਆ, ਦੇਖਦੇ ਆ ਇਹਨਾਂ ਬਾਰੇ ਕੀ ਜਾਣਕਾਰੀ ਦੇ ਰਹੇ ਆ।
ਜਿਵੇਂ ਆਪਾਂ ਸਾਰੇ ਜਾਣਦੇ ਹਾਂ ਜੀ, ਪੰਜਾਬ ਸਰਕਾਰ ਵੱਲੋਂ, ਮਾਨਯੋਗ ਸਾਡੇ ਸੀਐਮ ਸਾਹਿਬ ਪੰਜਾਬ ਵੱਲੋਂ ਤੇ ਸਾਡੇ ਡੀਜੀਪੀ ਸਾਹਿਬ ਵੱਲੋਂ ਸਾਨੂੰ ਸਟ੍ਰਿਕਟ ਇੰਸਟਰਕਸ਼ਨਸ ਹੈ। ਯੁੱਧ ਨਸ਼ਿਆਂ ਵਿਰੁੱਧ ਦੇ ਤਹਿਤ ਸਾਰੇ ਹੀ ਪੂਰਾ ਪੰਜਾਬ ਦੇ ਪੁਲਿਸ ਕਾਰਵਾਈ ਕਰ ਰਹੀ ਹੈ ਤੇ ਲੁਧਿਆਣਾ ਰੂਰਲ ਪੁਲਿਸ ਵੱਲੋਂ ਵੀ ਇਹ ਸਪੈਸ਼ਲ ਮੁਹਿੰਮ ਚਲਾਈ ਜਾ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਕੱਲ੍ਹ 13 ਮਈ ਨੂੰ ਸਾਡੇ ਵੱਖ-ਵੱਖ ਥਾਣਿਆਂ ਦੇ ਅਧੀਨ ਆਉਂਦੇ ਹੌਟਸਪੌਟਸ ਦੀ ਅਸੀਂ ਕਾਸੋ ਚੈਕਿੰਗ ਕਰਾਈ ਸੀ, ਕੋਰਡਨ ਐਂਡ ਸਰਚ ਆਪਰੇਸ਼ਨ, ਤੇ ਉਹਦੇ ਦੌਰਾਨ ਅਸੀਂ ਕੱਲ੍ਹ ਕਰੀਬ 14 FIR ਦਰਜ ਕੀਤੀਆਂ ਤੇ 19 ਬੰਦੇ ਜਿਹੜੇ ਪੈਡਲਰ ਹੈਗੇ ਆ, ਸਪਲਾਇਰ ਹੈਗੇ ਨੇ, ਉਹ ਬੰਦੇ ਵੱਖ-ਵੱਖ ਜਿਹੜੇ ਥਾਣਿਆਂ ਦੇ ਵਿੱਚ ਉਹਨਾਂ ਦੀ ਗ੍ਰਿਫਤਾਰੀਆਂ ਹੋਈਆਂ ਨੇ। ਸੋ ਉਹਦੇ ਵਿੱਚੋਂ ਮੈਂ ਤੁਹਾਨੂੰ ਦੱਸਣਾ ਚਾਹਾਂਗਾ ਕਿ ਮੇਨ ਸਾਡੀ ਇੱਕ ਕਮਰਸ਼ੀਅਲ ਰਿਕਵਰੀ ਵੀ ਹੋਈ ਹੈ। ਕਰੀਬ 255 ਗ੍ਰਾਮ ਹੈਰੋਇਨ ਸਾਨੂੰ ਇੱਕ ਕੇਸ 'ਚ ਉਪਲਬਧੀ ਹੋਈ ਹੈ। ਸਾਡੇ SPD madam ਤੇ CIA ਦੀ ਟੀਮਾਂ ਤੇ SHO Jodha, ਇਹਨਾਂ ਨੇ ਬੜਾ ਵਧੀਆ ਕੰਮ ਕਰਦੇ ਹੋਏ ਜਿਹੜਾ ਇੱਕ ਬੰਦਾ ਸੀਗਾ ਬਿਕਰਮਜੀਤ ਸਿੰਘ ਪੁੱਤਰ ਕੁਲਦੀਪ ਸਿੰਘ, ਭਨੋਹੜ ਥਾਣੇ ਦਾਖੇ ਦਾ ਇਹ ਰਹਿਣ ਵਾਲਾ ਹੈ। ਸੋ ਇਹਦੇ ਪੋਜੈਸ਼ਨ 'ਚੋਂ ਸਾਨੂੰ ਇੱਕ ਗੱਡੀ ਮਿਲੀ ਹੈ ਸਲੈਰੀਓ ਤੇ ਇੱਕ ਮੋਬਾਈਲ ਤੇ 255 ਗ੍ਰਾਮ ਹੈਰੋਇਨ ਰਿਕਵਰ ਹੋਈ ਹੈ। ਜਿਹੜੀ ਦੱਸਣਯੋਗ ਗੱਲ ਹੈ ਉਹ ਇਹ ਹੈ ਕਿ ਇਹ ਸਰਵਿੰਗ ਆਰਮੀ ਪਰਸੋਨਲ ਹੈਗਾ ਤੇ ਕਰੰਟਲੀ ਸ਼੍ਰੀਨਗਰ 'ਚ ਪੋਸਟਡ ਸੀਗਾ ਤੇ ਇਹ ਸਮਗਲਿੰਗ ਕਰ ਰਿਹਾ ਸੀ ਆਪਣੇ ਏਰੀਆ ਦੇ ਵਿੱਚ। ਸੋ ਇਹਨੂੰ ਸਾਡੀ ਇਨਫੋਰਮੇਸ਼ਨ ਬੇਸਡ ਆਪਰੇਸ਼ਨ ਸੀ, ਸੋ ਇਹਨੂੰ ਅਸੀਂ ਕਾਬੂ ਕਰਕੇ ਜਿਹੜਾ ਯੁੱਧ ਨਸ਼ਿਆਂ ਵਿਰੁੱਧ ਹੈ ਉਸ ਮੁਹਿੰਮ ਨੂੰ ਸਾਡੀ ਤਾਕਤ ਮਿਲੀ ਹੈ।
ਸਰ, ਇਹ ਤੋਂ ਪਤਾ ਲੱਗਿਆ ਕਿੱਥੋਂ ਲੈ ਕੇ?
ਜੀ, ਇਹਦਾ ਬੇਸਿਕਲੀ ਸਿਪਾਹੀ ਹੈਗਾ ਜੀ, ਸਿਪਾਹੀ ਇਨ ਇੰਡੀਅਨ ਆਰਮੀ। ਤੇ ਇਸ ਤੋਂ ਨਾਲ ਨਾਲ ਇਹ ਜਿਹੜਾ ਬੇਸਿਕਲੀ ਇਹਦਾ ਇਹ ਵੀ ਇੰਟਰਸਟਿੰਗ ਫੈਕਟ ਹੈ ਜੀ, ਜਿਹੜਾ ਹਾਲੇ ਤੱਕ ਤਫਤੀਸ਼ 'ਚ ਆਇਆ, because ਕੱਲ੍ਹ ਹੀ ਅਸੀਂ ਫੜਿਆ, ਤਾਂ ਇਹਦਾ ਰਿਮਾਂਡ ਵੀ ਅਸੀਂ ਲਿੱਤਾ 2 ਦਿਨ ਦਾ। ਉਹ ਜਿਹੜੀ ਕਿੱਥੋਂ ਲੈ ਕੇ ਆਇਆ, ਕਿੱਥੇ ਦੇਣਾ ਸੀ, ਉਹ ਅਸੀਂ ਇਹਦਾ ਫੋਨ ਰਿਕਵਰ ਕੀਤਾ ਹੁਣ ਤੇ ਉਹਦੀ ਪ੍ਰੋਪਰ ਜਿਹੜੀ ਫੋਰੈਂਸਿਕ ਐਗਜ਼ਾਮੀਨੇਸ਼ਨ, ਸਾਨੂੰ ਫੋਨ 'ਚੋਂ ਵੀ ਕੁਛ ਕੁਛ ਚੀਜ਼ਾਂ ਮਿਲੀਆਂ ਨੇ, ਬਟ ਉਹਦਾ ਪ੍ਰੋਪਰ ਇੱਕ ਡਿਟੇਲਡ ਫੋਰੈਂਸਿਕ ਐਗਜ਼ਾਮੀਨੇਸ਼ਨ ਕਰਵਾਇਆ ਜਾਊਗਾ ਤੇ ਕੋਈ ਵੀ ਉਹਦੇ ਵਿੱਚ ਜਿਹੜੀ ਚੈਟਿੰਗਸ ਹੈ WhatsApp 'ਤੇ ਜਾਂ ਕੋਈ ਹੋਰ ਵੀ ਜਿਹੜੇ ਦੂਜੇ ਇਹ ਸੋਸ਼ਲ ਮੀਡੀਆ ਮੈਸੇਂਜਰਸ ਯੂਜ਼ ਕਰਦਾ ਸੀ ਤੇ ਉਹਦੇ ਵਿੱਚ ਜਿਹੜੀਆਂ ਫੋਟੋਜ਼ ਹੈ, ਉਹ ਸਾਰੇ ਆਧਾਰ 'ਤੇ ਕਿੱਥੋਂ ਲੈ ਕੇ ਆਇਆ ਤੇ ਕਿੱਥੇ ਅੱਗੇ ਦੇਣੀ ਸੀ, ਉਹ ਅਸੀਂ ਇਹਦਾ ਖੁਲਾਸਾ ਕਰਾਂਗੇ। ਬਟ ਹਾਂ, ਇੰਨੀ ਕੁ ਗੱਲ ਪਤਾ ਚੱਲੀ ਹੈ ਕਿ ਜਿਹੜੀ ਬਾਰਡਰ 'ਤੇ LOC ਦੇ ਉੱਤੇ ਕੋਈ ਜਿਹੜੇ ਖੇਪ ਆਉਂਦੀ ਸੀ, ਉਹਦੇ ਵਿੱਚੋਂ ਇਹਨੇ ਸਾਈਫਨ ਆਫ ਕੀਤੀ ਹੈ। ਸੋ ਇਹਦਾ ਇੱਕ ਹੋਰ ਸਾਥੀ ਹੈ, ਉਹ ਤਫਤੀਸ਼ ਅਜੇ ਜਾਰੀ ਹੈ, ਉਹ ਮੈਂ ਡਿਸਕਲੋਜ਼ ਨਹੀਂ ਕਰ ਸਕਦਾ। ਸੋ ਉਹ ਵੀ ਅਸੀਂ ਉਹਦੇ ਪਿੱਛੇ ਲੱਗੇ ਹੋਏ ਹਾਂ। ਸੋ ਇਹ ਕਾਫੀ ਇੰਪੋਰਟੈਂਟ ਇਹਦੇ ਵਿੱਚ ਮਾਈਲਸਟੋਨ ਹੈਗਾ ਸਾਡਾ।
ਸਰ, ਕਿਸ ਪੋਸਟ ਤੇ ਜੀ ਇਹ?
ਇਹ ਸਿਪਾਹੀ ਸੀਗਾ ਜੀ। ਤੇ ਇਹਦੇ ਨਾਲ ਨਾਲ ਮੈਂ ਦੱਸਣਾ ਚਾਹੁੰਦਾ ਹਾਂ ਕਿ ਇਹ ਕਮਰਸ਼ੀਅਲ ਰਿਕਵਰੀ ਦੇ ਨਾਲ ਨਾਲ ਦੋ ਹੋਰ ਇੰਟਰਸਟਿੰਗ ਸਾਡੀਆਂ ਰਿਕਵਰੀਜ਼ ਹੋਈਆਂ ਨੇ। ਇੱਕ ਸਿਟੀ ਜਗਰਾਉਂ ਦੀ ਰਿਕਵਰੀ ਹੈਗੀ ਹੈ। ਇੱਕ ਅਸੀਂ ਬੰਦਾ ਫੜਿਆ ਹੈਗਾ ਜਿਹਦਾ ਨਾਮ ਇੱਕ ਹੈਗਾ ਜੀ ਗੁਰਜੀਤ, ਸੌਰੀ, ਮਨਜੀਤ ਸਿੰਘ ਪੁੱਤਰ ਗੁਰਜੀਤ ਸਿੰਘ, ਇਹਦੀ ਹੇਅਰ ਕਟਿੰਗ ਦੀ ਸ਼ਾਪ ਹੈਗੀ ਹੈ ਮਲਕ ਰੋਡ 'ਤੇ। ਸੋ ਬੇਸਿਕਲੀ ਸਾਡੇ ਕੋਲ ਇਨਫੋਰਮੇਸ਼ਨ ਹੁਣ ਕਾਫੀ ਆ ਰਹੀ ਹੈ। ਮੇਰੇ ਜਿਹੜੇ ਦੱਸਣ ਦਾ ਮਕਸਦ ਹੈ ਉਹ ਇਹ ਹੈ, ਰਿਕਵਰੀ 20 ਗ੍ਰਾਮ ਇਹਦੇ ਚਿੱਟਾ ਮਿਲਿਆ ਹੈਗਾ। ਜੋ ਮੇਰੇ ਦੱਸਣ ਦਾ ਮਕਸਦ ਹੈ ਤੁਹਾਡੇ ਰਾਹੀਂ ਸਾਰੇ ਹੀ ਲੋਕਾਂ ਨੂੰ, ਉਹ ਇਹ ਹੈ ਕਿ ਪੁਲਿਸ ਕੋਲ ਕਾਫੀ ਇਨਫੋਰਮੇਸ਼ਨ ਆ ਰਹੀ ਹੈ, ਲੋਕਾਂ ਵੱਲੋਂ ਹੀ ਆ ਰਹੀ ਹੈ। ਸੋ ਉਹਨੂੰ ਡਿਵੈਲਪ ਕਰਕੇ ਅਸੀਂ ਜਿਹੜੇ ਇਹੋ ਜਿਹੇ ਅਲੱਗ-ਅਲੱਗ ਜਿਹੜੇ ਧੰਦਾ ਕਰ ਰਹੇ ਹੈ ਲੋਕ ਆਪਣੇ ਵੱਖ-ਵੱਖ, ਪਰ ਉਹ ਉਸਦੇ ਆੜ 'ਚ ਇਹ ਗੋਰਖ ਧੰਦਾ ਕਰ ਰਹੇ ਹੈ, ਸੋ ਉਹਨਾਂ ਨੂੰ ਪੁਲਿਸ ਹੁਣ ਪੂਰੀ ਤਰ੍ਹਾਂ ਐਕਟਿਵ ਹੋ ਕੇ, ਮੁਸਤੈਦ ਹੋ ਕੇ ਉਹਨਾਂ ਨੂੰ ਵੀ ਫੜ ਰਹੀ ਹੈ। ਸੋ ਇਸੇ ਲੜੀ ਦੇ ਵਿੱਚ ਇੱਕ ਤੀਜਾ ਵੀ ਇੰਟਰਸਟਿੰਗ ਕੇਸ ਹੈ, ਜਿਹਦੇ ਵਿੱਚ ਅਸੀਂ ਇੱਕ ਸ਼ਿਵ ਕੁਮਾਰ ਨਾਮ ਦਾ ਬੰਦਾ ਹੈ, ਜਿਹਦੀ ਕਰਿਆਨੇ ਦੀ ਦੁਕਾਨ ਸੀ ਕਰਨੈਲ ਗੇਟ ਦੇ ਵਿੱਚ, ਉਹਨੂੰ ਵੀ ਅਸੀਂ ਚਿੱਟੇ ਨਾਲ ਰਿਕਵਰ ਕੀਤਾ। ਸੋ ਬੇਸਿਕਲੀ ਵੱਖ-ਵੱਖ ਕਿੱਤਿਆਂ ਦੇ ਵਿੱਚ ਲੱਗੇ ਲੋਕ ਜੇ ਮਤਲਬ ਇਸ ਤਰ੍ਹਾਂ ਕੰਮ ਕਰ ਰਹੇ ਹੈ, ਪਰ ਉਹ ਆੜ ਉਹਦੀ ਕਿੱਤਿਆਂ ਦੀ ਲੈ ਕੇ ਨਸ਼ਾ ਵੇਚਣ ਦਾ ਕੰਮ ਕਰ ਰਹੇ ਹੈ। ਸੋ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈ, ਸੋ ਉਹਨਾਂ ਨੂੰ ਅਸੀਂ ਫੜ ਰਹੇ ਹਾਂ।
ਸਰ, ਜਿਹੜਾ ਇਹ ਫੌਜੀ ਫੜਿਆ ਵਾ, ਇਹ ਇਕੱਲਾ ਹੈਰੋਇਨ ਤੱਕ ਹੀ ਸੀਮਤ ਹੈ, ਜਿਵੇਂ ਐਲਓਸੀ ਤੋਂ ਲੈ ਕੇ ਆ ਰਿਹਾ ਸੀ ਜਾਂ ਕੁਝ, ਇਹਦੇ ਕੋਈ ਹੋਰ ਵੀ ਐਕਟੀਵਿਟੀ ਹੈ?
ਜੀ। ਨਹੀਂ, ਹਲੇ ਤੱਕ ਇਹਦੀ ਜਿਹੜੀ ਹੈਗੀ ਹੈ ਹੈਰੋਇਨ ਤੱਕ ਹੀ ਹੈਗੀ ਹੈ ਜੀ। ਬਾਕੀ ਤਫਤੀਸ਼ ਜਿਵੇਂ ਮੈਂ ਤੁਹਾਨੂੰ ਦੱਸਿਆ, ਇਹ ਸਾਡੀ ਤਫਤੀਸ਼ ਦਾ ਪਾਰਟ ਹੈ, ਮੈਂ ਇਸ ਟਾਈਮ ਡਿਸਕਲੋਜ਼ ਨਹੀਂ ਕਰ ਸਕਦਾ।
ਨਹੀਂ, ਕੋਈ
ਸਾਡੇ ਕੋਲ ਇੱਕ ਦੋ ਲਿੰਕ ਹੋਰ ਵੀ ਹੈਗੇ ਨੇ ਇਹਦੇ ਅਤੇ ਹੋਰ ਵੀ ਸਾਡੇ ਕੋਲ ਇਨਪੁਟਸ ਹੈ, ਉਹ ਅਸੀਂ ਜਿਵੇਂ ਜਿਵੇਂ ਤਫਤੀਸ਼ ਅੱਗੇ ਜਾਊਗੀ ਅਤੇ ਜੇ ਕੋਈ ਸਿਗਨੀਫੀਕੈਂਟ ਰਿਕਵਰੀ ਹੁੰਦੀ, ਅਸੀਂ ਤੁਹਾਡੇ ਨਾਲ ਸ਼ੇਅਰ ਕਰਾਂਗੇ।
ਸਰ, ਇਹ ਅਕਸਰ ਹੀ ਇੱਧਰ ਲੈ ਕੇ ਆ, ਪਹਿਲਾਂ ਵੀ ਆਇਆ ਜਾਂ ਕੁਝ ਹੋਇਆ?
ਨਹੀਂ, ਇਹ ਦੇਖੋ ਜੀ, ਇਹਦੀ ਉਮਰ 25 ਸਾਲ ਹੈਗੀ ਹੈ। ਇਹਨੂੰ ਕਰੀਬ 6-7 ਮਹੀਨੇ ਹੀ ਹੋਏ ਸੀ ਕਸ਼ਮੀਰ ਪੋਸਟਡ ਹੋਏ ਨੂੰ। ਸੋ ਪ੍ਰੀਲਿਮਿਨਰੀ ਪੁੱਛਗਿੱਛ 'ਚ ਇਹ ਪਹਿਲੀ ਵਾਰੀ ਲੈ ਕੇ ਆਇਆ, ਬਟ ਸਾਰੀ ਟੈਕਨੀਕਲ ਤਫਤੀਸ਼ ਅਜੇ ਬਾਕੀ ਹੈ, ਉਹਦੇ ਵਿੱਚ ਹੋਰ ਕਲੀਅਰ ਹੋ ਜਾਊਗਾ ਕਿ ਜੋ ਇਹ ਕਹਿ ਰਿਹਾ ਉਹ ਸੱਚ ਕਹਿ ਰਿਹਾ।
ਸਰ, ਇਸ ਤੋਂ ਪਹਿਲਾਂ ਕਿੱਥੇ ਪੋਸਟ ਸੀਗੇ ਜੀ?
ਇਹ ਵੱਖ-ਵੱਖ ਏਰੀਏ 'ਚ ਪੋਸਟਡ ਸੀਗਾ ਜੀ, ਕਸ਼ਮੀਰ 'ਚ ਬੜੇ ਪਿਛਲੇ 7 ਮਹੀਨੇ ਤੋਂ ਪੋਸਟਡ ਸੀ। ਟੋਟਲ ਇਹਦੀ ਸਰਵਿਸ ਹਾਲੇ 4 ਸਾਲ ਦੀ ਹੋ ਗਈ ਹੈ।
ਸਰ, ਕਸ਼ਮੀਰ ਉੱਥੇ ਬਾਰਡਰ ਬੋਰਡਰ ਤੇ ਹੀ ਹੈ?
ਜੀ, ਕਸ਼ਮੀਰ ਇਹਦੀ ਸਿਖਲਾਈ ਇਹਦੀ ਯੂਨਿਟ ਸੀਗਾ 16 ਸਿਖਲਾਈ।
ਠੀਕ ਹੈ।
Thank you.